ਮਕਾਨ ਵੀ ਨੇ ਫਾਟਕਾਂ ਦੇ ਨੇੜੇ Dhuri ਦੇ। ਇੱਥੇ ਇਹਨਾਂ ਦੀ ਮੰਗ ਆ ਵੀ ਜਿਹੜਾ ਪਿੱਛੇ ਅਸੀਂ ਸਾਡੇ ਕੇਂਦਰੀ ਮੰਤਰੀ ਜੀ ਆਏ ਸੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਦੋਂ ਇੱਥੇ ਅਸੀਂ ਨੇ ਜਾਇਜ਼ਾ ਲਿਆ ਸੀਗਾ ਵੀ ਇੱਥੇ ਓਵਰ ਬ੍ਰਿਜ ਬਣਾਉਣ ਦਾ ਤਜਵੀਜ਼ ਬਣ ਰਹੀ ਆ, ਪਰ ਕਿਤੇ ਨਾ ਕਿਤੇ ਸ਼ਹਿਰ ਨਿਵਾਸੀ ਤੇ ਸਾਡੇ ਜਿਹੜੇ ਵਪਾਰੀ ਭਰਾ ਨੇ ਉਹਨਾਂ ਦੇ ਮਨ 'ਚ ਇਹ ਆ ਵੀ ਓਵਰ ਬ੍ਰਿਜ ਦੀ ਜਗ੍ਹਾ ਜੇ ਇੱਥੇ ਅੰਡਰ ਬ੍ਰਿਜ ਬਣ ਜਾਵੇ ਤਾਂ ਸਾਨੂੰ ਉਹਦਾ ਜ਼ਿਆਦਾ ਲਾਹਾ ਹੋਊਗਾ। ਪਰ ਇਹ ਹੁਣ ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ ਵੀ ਜਿਹੜੀ ਆਵਾਜ਼ ਆ ਸ਼ਹਿਰ ਨਿਵਾਸੀਆਂ ਦੀ, ਉਹ ਅਸੀਂ ਲਿਖ ਕੇ ਬਕਾਇਦਾ ਸਾਡੇ ਕੇਂਦਰੀ ਮੰਤਰੀ ਸਰਦਾਰ ਰਣਜੀਤ ਸਿੰਘ ਬਿੱਟੂ ਜੀ ਨੂੰ ਭੇਜਾਂਗੇ ਵੀ ਤੇ ਦੁਬਾਰੇ ਤੁਸੀਂ ਇੱਥੇ ਵਾਚਿਆ ਜਾਵੇ, ਜੋ ਵੀ ਸਮੱਸਿਆਵਾਂ ਨੇ ਵਪਾਰੀ ਭਰਾਵਾਂ ਨਾਲ ਬੈਠ ਕੇ ਇਹਦਾ ਨਿਬੇੜਾ ਕਰਿਆ ਜਾਵੇ, ਤਾਂ ਜੋ ਇਹ ਜਿਹੜੇ ਆਪਣਾ ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਹੈ ਜਦੋਂ ਇਹ ਫਾਟਕ ਬੰਦ ਹੁੰਦੇ ਨੇ ਵੀ ਉਹ ਤੋਂ ਛੁਟਕਾਰਾ ਪਾਇਆ ਜਾਵੇ। ਤੇ ਇੱਥੇ ਜੋ ਵੀ ਤਜਵੀਜ਼ ਬਣੇ ਪਰ ਲੋਕਾਂ ਦੀ ਸਲਾਹ ਅਨੁਸਾਰ ਬਣੇ, ਵੀ ਕੋਈ ਨਾਰਾਜ਼ ਨਾ ਹੋਵੇ। ਤੇ ਨਾ ਹੀ ਇਹ ਮੈਂ ਇੱਕ ਬੇਨਤੀ ਕਰਦਾ ਸਾਡੇ ਸ਼ਹਿਰ ਨਿਵਾਸੀਆਂ ਨੂੰ ਵੀ ਕਿਤੇ ਸਿਆਸਤ ਦੀ ਭੇਟ ਨਾ ਚੜ੍ਹ ਜਾਵੇ। ਬੜੀ ਮੁਸ਼ਕਲ ਨਾਲ ਅਸੀਂ ਮੰਤਰੀ ਜੀ ਨੂੰ ਬੇਨਤੀ ਕਰਕੇ ਇੱਥੇ ਅਸੀਂ ਇਹ ਜਿਹੜੇ ਰੇਲਵੇ ਫਾਟਕ ਦਾ ਹੱਲ ਕਰਨ ਲਈ ਲੈ ਕੇ ਆਏ ਸੀਗੇ, ਕਿਉਂਕਿ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਬਿਆਨ ਵੀ ਕਰਕੇ ਗਏ ਨੇ, ਕਹਿੰਦੇ ਨੇ ਵੀ ਸਾਡਾ ਸੁਪਨਾ ਸੀ ਅੰਡਰ ਬ੍ਰਿਜ ਦਾ, ਪਰ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਦਾ ਸੁਪਨਾ ਹੁੰਦਾ ਤਾਂ ਪੰਜ ਸਾਲ ਸਰਕਾਰ ਦਾ ਨਿੱਘ ਮਾਣਿਆ, ਉਦੋਂ ਕੁਛ ਨਾ ਕੁਛ ਕਰਦੇ। ਉਸ ਤੋਂ ਬਾਅਦ ਇੱਕ ਸਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਵੀ ਰਹਿ ਕੇ ਦੇਖ ਲਿਆ, ਉਹ ਵੀ ਸਰਕਾਰ ਦੀ ਸੀਗੇ, ਵੀ ਉਦੋਂ ਨਾ ਕੁਛ ਕੀਤਾ। ਤੇ ਨਾਲ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਗਾ ਵੀ ਜਿੱਦਣ ਮੰਤਰੀ ਜੀ ਉਰੇ ਆਏ ਤੇ ਬਿੱਟੂ ਜੀ, ਉਸੇ ਦਿਨ ਟਵੀਟ ਕਰਕੇ ਕਹਿੰਦੇ ਨੇ ਛਪੰਜਾ ਸਤਵੰਜਾ ਕਰੋੜ ਦਾ ਮੈਂ ਜੀ ਤੋਹਫਾ ਦਿੱਤਾ Dhuri ਨੂੰ, ਪਰ ਉਹ ਬਿਲਕੁਲ ਗਲਤ ਆ। ਇੱਕ ਪੈਸਾ ਵੀ ਪੰਜਾਬ ਗੌਰਮੈਂਟ ਦਾ ਨਹੀਂ ਇਹਦੇ ਅੰਦਰ ਲੱਗ ਰਿਹਾ। ਸਾਰਾ ਔਰ ਸਾਰਾ ਪੈਸਾ ਜਿੰਨਾ ਵੀ ਲੱਗੇ, ਸਤਵੰਜਾ ਲੱਗੇ, ਸੌ ਲੱਗੇ, ਦੋ ਸੌ ਲੱਗੇ, ਸਾਰੇ ਪੈਸੇ ਨੇ ਜਿਹੜੇ ਕੇਂਦਰ ਸਰਕਾਰ ਲਾਊਗੀ। ਸੋ ਕੇਂਦਰੀ ਮੰਤਰੀ ਜਿਹੜੇ ਰਵਨੀਤ ਬਿੱਟੂ ਜੀ ਨੇ, ਅਸੀਂ ਉਹਨਾਂ ਲਈ ਦੁਬਾਰੇ ਫੇਰ ਇਹ ਮੰਗ ਰੱਖਾਂਗੇ ਵੀ ਸ਼ਹਿਰ ਨਿਵਾਸੀਆਂ ਦਾ ਧਿਆਨ ਲੈਂਦੇ ਹੋਏ, ਉਹਨਾਂ ਦੇ ਵਿਚਾਰ ਸੁਣਦੇ ਹੋਏ ਫੇਰ ਇਹਦਾ ਕੋਈ ਹੱਲ।
ਮੈਂ ਸੂਬੇਦਾਰ ਜਗਤਾਰ ਸਿੰਘ ਹੈ ਜੀ, ਮੈਂ Dhuri ਤੋਂ ਬਾਗੜੀਆ ਰੋਡ Dhuri ਤੇ ਰਹਿਣਾ।
ਪਰ ਫੇਰ ਵੀ ਉਹਨਾਂ ਤੋਂ ਕੁਝ ਨਹੀਂ ਹੋਇਆ।
ਤੇ ਫਾਟਕਾਂ ਬਾਰੇ ਕੀ ਕਹਿਣਾ ਚਾਹੋਗੇ?
ਫਾਟਕਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਮਤਲਬ ਵੀ ਇਹ ਸਮੱਸਿਆ ਸਾਰੇ ਸਾਰੇ Dhuri ਵਾਸੀਆਂ ਦੀ ਨਹੀਂ, ਸਾਰੇ ਜਿਹੜੇ ਬਾਹਰ ਤੋਂ ਇਲਾਕੇ ਤੋਂ ਆਉਂਦੇ ਨੇ ਇਲਾਕਾ ਨੂੰ, ਉਹਨਾਂ ਦੀ ਵੀ ਪ੍ਰੋਬਲਮ ਹੈਗੀ ਹੈ।
ਇਹਦਾ ਉਰੇ ਜਾਇਜ਼ਾ ਲੈ ਕੇ ਵੀ ਉਰੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ
ਇਹ ਰੋ ਇਹ ਬ੍ਰਿਜ ਬਣ ਜਾਣਾ ਚਾਹੀਦਾ। ਦੁਕਾਨਾਂ ਤਾਂ ਦੁਕਾਨਦਾਰੀ ਹੈ ਜਿਹੜੀ, ਦੁਕਾਨਦਾਰੀ ਕੋਈ ਫਰਕ ਨਹੀਂ ਪੈਣਾ। ਦੁਕਾਨਦਾਰੀ ਜਿਵੇਂ ਹੁਣ ਸ਼ੇਰਪੁਰ ਰੋਡ ਬਣਿਆ ਹੋਇਆ, ਸ਼ੇਰਪੁਰ ਜਿਹੜਾ ਬਾਈਪਾਸ ਹੈ ਉੱਥੇ ਵੀ ਬ੍ਰਿਜ ਬਣਿਆ ਹੋਇਆ, ਉੱਥੇ ਦੁਕਾਨਦਾਰਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ। ਵੀ ਬਣ ਜੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਲੇਕਿਨ ਇੱਥੇ ਜਿਹੜਾ ਮੇਨ ਪੁਆਇੰਟ ਹੈ ਇਹਦੇ ਤੇ ਓਵਰ ਬ੍ਰਿਜ ਬਣਨਾ ਚਾਹੀਦਾ, ਨਹੀਂ ਤਾਂ ਬਾਰਸਾਂ ਦੇ ਵਿੱਚ ਜੇ ਅੰਡਰ ਬ੍ਰਿਜ ਬਣਿਆ, ਬਾਰਸਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਫੇਰ ਸਮੱਸਿਆ ਖੜੀ ਹੋ ਸਕਦੀ ਹੈ ਜੀ।
ਮਕਾਨ ਵੀ ਨੇ ਫਾਟਕਾਂ ਦੇ ਨੇੜੇ Dhuri ਦੇ। ਇੱਥੇ ਇਹਨਾਂ ਦੀ ਮੰਗ ਆ ਵੀ ਜਿਹੜਾ ਪਿੱਛੇ ਅਸੀਂ ਸਾਡੇ ਕੇਂਦਰੀ ਮੰਤਰੀ ਜੀ ਆਏ ਸੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਦੋਂ ਇੱਥੇ ਅਸੀਂ ਨੇ ਜਾਇਜ਼ਾ ਲਿਆ ਸੀਗਾ ਵੀ ਇੱਥੇ ਓਵਰ ਬ੍ਰਿਜ ਬਣਾਉਣ ਦਾ ਤਜਵੀਜ਼ ਬਣ ਰਹੀ ਆ, ਪਰ ਕਿਤੇ ਨਾ ਕਿਤੇ ਸ਼ਹਿਰ ਨਿਵਾਸੀ ਤੇ ਸਾਡੇ ਜਿਹੜੇ ਵਪਾਰੀ ਭਰਾ ਨੇ ਉਹਨਾਂ ਦੇ ਮਨ 'ਚ ਇਹ ਆ ਵੀ ਓਵਰ ਬ੍ਰਿਜ ਦੀ ਜਗ੍ਹਾ ਜੇ ਇੱਥੇ ਅੰਡਰ ਬ੍ਰਿਜ ਬਣ ਜਾਵੇ ਤਾਂ ਸਾਨੂੰ ਉਹਦਾ ਜ਼ਿਆਦਾ ਲਾਹਾ ਹੋਊਗਾ। ਪਰ ਇਹ ਹੁਣ ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ ਵੀ ਜਿਹੜੀ ਆਵਾਜ਼ ਆ ਸ਼ਹਿਰ ਨਿਵਾਸੀਆਂ ਦੀ, ਉਹ ਅਸੀਂ ਲਿਖ ਕੇ ਬਕਾਇਦਾ ਸਾਡੇ ਕੇਂਦਰੀ ਮੰਤਰੀ ਸਰਦਾਰ ਰਣਜੀਤ ਸਿੰਘ ਬਿੱਟੂ ਜੀ ਨੂੰ ਭੇਜਾਂਗੇ ਵੀ ਤੇ ਦੁਬਾਰੇ ਤੁਸੀਂ ਇੱਥੇ ਵਾਚਿਆ ਜਾਵੇ, ਜੋ ਵੀ ਸਮੱਸਿਆਵਾਂ ਨੇ ਵਪਾਰੀ ਭਰਾਵਾਂ ਨਾਲ ਬੈਠ ਕੇ ਇਹਦਾ ਨਿਬੇੜਾ ਕਰਿਆ ਜਾਵੇ, ਤਾਂ ਜੋ ਇਹ ਜਿਹੜੇ ਆਪਣਾ ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਹੈ ਜਦੋਂ ਇਹ ਫਾਟਕ ਬੰਦ ਹੁੰਦੇ ਨੇ, ਵੀ ਉਹ ਤੋਂ ਛੁਟਕਾਰਾ ਪਾਇਆ ਜਾਵੇ। ਤੇ ਇੱਥੇ ਜੋ ਵੀ ਤਜਵੀਜ਼ ਬਣੇ ਪਰ ਲੋਕਾਂ ਦੀ ਸਲਾਹ ਅਨੁਸਾਰ ਬਣੇ, ਵੀ ਕੋਈ ਨਾਰਾਜ਼ ਨਾ ਹੋਵੇ। ਤੇ ਨਾ ਹੀ ਇਹ ਮੈਂ ਇੱਕ ਬੇਨਤੀ ਕਰਦਾ ਸਾਡੇ ਸ਼ਹਿਰ ਨਿਵਾਸੀਆਂ ਨੂੰ ਵੀ ਕਿਤੇ ਸਿਆਸਤ ਦੀ ਭੇਟ ਨਾ ਚੜ੍ਹ ਜਾਵੇ। ਬੜੀ ਮੁਸ਼ਕਲ ਨਾਲ ਅਸੀਂ ਮੰਤਰੀ ਜੀ ਨੂੰ ਬੇਨਤੀ ਕਰਕੇ ਇੱਥੇ ਅਸੀਂ ਇਹ ਜਿਹੜੇ ਰੇਲਵੇ ਫਾਟਕ ਦਾ ਹੱਲ ਕਰਨ ਲਈ ਲੈ ਕੇ ਆਏ ਸੀਗੇ, ਕਿਉਂਕਿ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਬਿਆਨ ਵੀ ਕਰਕੇ ਗਏ ਨੇ, ਕਹਿੰਦੇ ਨੇ ਵੀ ਸਾਡਾ ਸੁਪਨਾ ਸੀ ਅੰਡਰ ਬ੍ਰਿਜ ਦਾ, ਪਰ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਦਾ ਸੁਪਨਾ ਹੁੰਦਾ ਤਾਂ ਪੰਜ ਸਾਲ ਸਰਕਾਰ ਦਾ ਨਿੱਘ ਮਾਣਿਆ, ਉਦੋਂ ਕੁਛ ਨਾ ਕੁਛ ਕਰਦੇ। ਉਦੋਂ ਬਾਅਦ ਇੱਕ ਸਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਵੀ ਰਹਿ ਕੇ ਦੇਖ ਲਿਆ, ਉਹ ਵੀ ਸਰਕਾਰ ਦੀ ਸੀਗੇ, ਵੀ ਉਦੋਂ ਨਾ ਕੁਛ ਕੀਤਾ। ਤੇ ਨਾਲ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਗਾ ਵੀ ਜਿੱਦਣ ਮੰਤਰੀ ਜੀ ਉਰੇ ਆਏ ਤੇ ਬਿੱਟੂ ਜੀ, ਉਸੇ ਦਿਨ ਟਵੀਟ ਕਰਕੇ ਕਹਿੰਦੇ ਨੇ ਛਪੰਜਾ ਸਤਵੰਜਾ ਕਰੋੜ ਦਾ ਮੈਂ ਜੀ ਤੋਹਫਾ ਦਿੱਤਾ Dhuri ਨੂੰ, ਪਰ ਉਹ ਬਿਲਕੁਲ ਗਲਤ ਆ। ਇੱਕ ਪੈਸਾ ਵੀ ਪੰਜਾਬ ਗੌਰਮੈਂਟ ਦਾ ਨਹੀਂ ਇਹਦੇ ਅੰਦਰ ਲੱਗ ਰਿਹਾ। ਸਾਰਾ ਔਰ ਸਾਰਾ ਪੈਸਾ ਜਿੰਨਾ ਵੀ ਲੱਗੇ, ਸਤਵੰਜਾ ਲੱਗੇ, ਸੌ ਲੱਗੇ, ਦੋ ਸੌ ਲੱਗੇ, ਸਾਰੇ ਪੈਸੇ ਨੇ ਜਿਹੜੇ ਕੇਂਦਰ ਸਰਕਾਰ ਲਾਊਗੀ। ਸੋ ਕੇਂਦਰੀ ਮੰਤਰੀ ਜਿਹੜੇ ਰਵਨੀਤ ਬਿੱਟੂ ਜੀ ਨੇ, ਅਸੀਂ ਉਹਨਾਂ ਲਈ ਦੁਬਾਰੇ ਫੇਰ ਇਹ ਮੰਗ ਰੱਖਾਂਗੇ ਵੀ ਸ਼ਹਿਰ ਨਿਵਾਸੀਆਂ ਦਾ ਧਿਆਨ ਲੈਂਦੇ ਹੋਏ, ਉਹਨਾਂ ਦੇ ਵਿਚਾਰ ਸੁਣਦੇ ਹੋਏ ਫੇਰ ਇਹਦਾ ਕੋਈ ਹੱਲ।
ਮੈਂ ਸੂਬੇਦਾਰ ਜਗਤਾਰ ਸਿੰਘ ਹੈ ਜੀ, ਮੈਂ Dhuri ਤੋਂ ਬਾਗੜੀਆ ਰੋਡ Dhuri ਤੇ ਰਹਿਣਾ।
ਪਰ ਫੇਰ ਵੀ ਉਹਨਾਂ ਤੋਂ ਕੁਝ ਨਹੀਂ ਹੋਇਆ।
ਤੇ ਫਾਟਕਾਂ ਬਾਰੇ ਕੀ ਕਹਿਣਾ ਚਾਹੋਗੇ?
ਫੇਰ ਸਾਡੇ
ਫਾਟਕਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਮਤਲਬ ਵੀ ਇਹ ਸਮੱਸਿਆ ਸਾਰੇ ਸਾਰੇ Dhuri ਵਾਸੀਆਂ ਦੀ ਨਹੀਂ, ਸਾਰੇ ਜਿਹੜੇ ਬਾਹਰ ਤੋਂ ਇਲਾਕੇ ਤੋਂ ਆਉਂਦੇ ਨੇ ਇਲਾਕਾ ਨੂੰ, ਉਹਨਾਂ ਦੀ ਵੀ ਪ੍ਰੋਬਲਮ ਹੈਗੀ ਹੈ।
ਇਹਦਾ ਉਰੇ ਜਾਇਜ਼ਾ ਲੈ ਕੇ ਵੀ ਉਰੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਹੱਲ ਕਿਉਂ ਨਾ
ਇਹ ਰੋ ਇਹ ਬ੍ਰਿਜ ਬਣ ਜਾਣਾ ਚਾਹੀਦਾ। ਦੁਕਾਨਾਂ ਤਾਂ ਦੁਕਾਨਦਾਰੀ ਹੈ ਜਿਹੜੀ, ਦੁਕਾਨਦਾਰੀ ਕੋਈ ਫਰਕ ਨਹੀਂ ਪੈਣਾ। ਦੁਕਾਨਦਾਰੀ ਜਿਵੇਂ ਹੁਣ ਸ਼ੇਰਪੁਰ ਰੋਡ ਬਣਿਆ ਹੋਇਆ, ਸ਼ੇਰਪੁਰ ਜਿਹੜਾ ਬਾਈਪਾਸ ਹੈ, ਉੱਥੇ ਵੀ ਬ੍ਰਿਜ ਬਣਿਆ ਹੋਇਆ, ਉੱਥੇ ਦੁਕਾਨਦਾਰਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ।
ਪੂਰੀ ਰਾਜਨੀਤੀ ਹੈ ਇਹ, ਕਿਉਂਕਿ ਮੈਨੂੰ ਲੱਗਦਾ ਜਦੋਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਅਸੀਂ ਚਾਹੁੰਦੇ ਹਾਂ ਸੁਪਨੇ ਤਾਂ ਅਸੀਂ ਕਰਨਾ ਚਾਹੁੰਦੀ ਹੈ,
ਵੀ ਬਣ ਜੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਲੇਕਿਨ ਇੱਥੇ ਜਿਹੜਾ ਮੇਨ ਪੁਆਇੰਟ ਹੈ ਇਹਦੇ ਤੇ ਓਵਰ ਬ੍ਰਿਜ ਬਣਨਾ ਚਾਹੀਦਾ, ਨਹੀਂ ਤਾਂ ਬਾਰਸਾਂ ਦੇ ਵਿੱਚ ਜੇ ਅੰਡਰ ਬ੍ਰਿਜ ਬਣਿਆ, ਬਾਰਸਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਫੇਰ ਸਮੱਸਿਆ ਖੜੀ ਹੋ ਸਕਦੀ ਹੈ ਜੀ।
ਆਨੇ ਬਹਾਨੇ ਇਹ ਰੁਕਾਵਟਾਂ ਲਿਆਂਦੀਆਂ ਜਾ ਰਹੀਆਂ ਨੇ। ਅਸੀਂ ਫੇਰ ਵੀ ਅਸੀਂ ਇੱਕੋ ਗੱਲ ਕਹਿੰਦੇ ਹਾਂ, ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀ ਆਵਾਜ਼ ਬਣਾਂਗੇ।